ਹਾਂਜੀ ਰਜਨੀਸ਼ ਜੀ, ਅੱਜ ਤੁਹਾਡੀ ਰਿਟਾਇਰਮੈਂਟ ਪਾਰਟੀ ਹੋਈ ਹੈ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਇਹ ਸਕੂਲ ਵਾਲੇ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਇੱਕ ਬਹੁਤ ਵਧੀਆ ਪਾਰਟੀ ਅਰੇਂਜ ਕੀਤੀ ਹੈ ਤੇ ਇਹਨਾਂ ਦਾ ਮੈਂ ਸਭ ਤੋਂ ਤਹਿ ਦਿਲੋਂ ਨਾਲ ਇਹਨਾਂ ਦਾ ਮੈਂ ਧੰਨਵਾਦ ਕਰਦਾ ਵੀ ਇਹਨਾਂ ਨੇ ਇੰਨਾ ਵਧੀਆ ਪ੍ਰਬੰਧ ਕਰਕੇ ਸਾਡੇ ਪਰਿਵਾਰ ਨੂੰ ਜਿਹੜਾ ਬਹੁਤ ਵਧੀਆ welcome ਕੀਤਾ।
ਰਜਨੀਸ਼ ਜੀ, ਹੁਣ ਰਿਟਾਇਰਮੈਂਟ ਤੋਂ ਬਾਅਦ ਰੁਝੇਵੇਂ ਕੀ ਰਹਿਣਗੇ, ਪਰਿਵਾਰਕ ਤੇ ਸਮਾਜਿਕ ਰੁਝੇਵੇਂ ਕੀ ਰਹਿਣਗੇ ਤੁਹਾਡੇ?
ਜਿੱਥੋਂ ਤੱਕ ਸੋਸ਼ਲ ਹੈਗਾ ਕੰਮ, ਉੱਥੋਂ ਤੱਕ ਪਹਿਲੇ ਵੀ ਮੇਰਾ ਸਰਕਲ ਪਰਮਾਤਮਾ ਦੀ ਕਿਰਪਾ ਨਾਲ ਠੀਕ ਠਾਕ ਹੀ ਰਿਹਾ ਵਾ।
ਜੀ।
ਤੇ ਹੁਣ ਵੀ ਜਿੱਥੇ ਲੋੜ ਪਏਗੀ, ਜਿੱਥੇ ਮੇਰੇ ਧੀਰਜ ਸ਼ਰਮਾ ਜੀ ਭਰਾ ਨੇ, ਇਹ ਹੈਲਪਿੰਗ ਹੈਂਡ ਸੁਸਾਇਟੀ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਤੇ ਇਹਨਾਂ ਦੇ ਜਿਹੜੇ ਕੰਮਾਂ ਦੇ ਵਿੱਚ ਜਿੱਥੇ ਮੈਨੂੰ ਸਹਿਯੋਗ ਕਰਨਗੇ ਤੇ ਮੈਂ ਇਹਨਾਂ ਦੇ ਨਾਲ ਪੂਰਾ ਸਾਥ ਦੇਵਾਂਗਾ ਸੋਸ਼ਲ ਕੰਮਾਂ ਦੇ ਵਿੱਚ।
ਔਰ ਆਪਣੇ ਸਕੂਲ ਵਾਲੇ ਬੱਚਿਆਂ ਨੂੰ ਔਰ ਸਾਥੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਬੱਚੇ ਦੇਖੋ, ਸਕੂਲ ਦੇ ਬਹੁਤ ਹੀ ਵਧੀਆ ਸਕੂਲ ਐਮੀਨੈਂਸ ਹੋ ਗਿਆ ਹੁਣ ਤੇ ਕਾਫੀ ਜ਼ਿਆਦਾ ਹੀ ਵਧੀਆ ਬੱਚੇ ਜਿਹੜਾ ਟੈਸਟ ਕਲੀਅਰ ਕਰਕੇ ਸਕੂਲ ਦੇ ਵਿੱਚ ਆ ਰਹੇ ਨੇ ਤੇ ਉਹ ਬੱਚਿਆਂ ਦੀ ਹਮੇਸ਼ਾ ਇਹ ਸਕੂਲ ਦੇ ਵਿੱਚੋਂ ਕਾਫੀ ਜ਼ਿਆਦਾ ਆਈਏਐਸ, ਆਈਪੀਐਸ ਅਫਸਰ, ਮਿਨਿਸਟਰ ਕਾਫੀ ਜ਼ਿਆਦਾ ਇੱਥੋਂ ਜਿਹੜੇ ਨਿਕਲ ਕੇ ਗਏ ਨੇ। ਇਹ ਸਕੂਲ ਬਹੁਤ ਮਤਲਬ ਕਿ ਪੁਰਾਣਾ ਸਕੂਲ ਹੈ, ਸ਼ਹਿਰ ਦਾ ਬਹੁਤ ਪੁਰਾਣਾ ਸਕੂਲ ਹੈ ਤੇ ਇਹ ਸਕੂਲ ਜਿਹੜਾ ਵਾ ਇਹ ਅੰਗਰੇਜ਼ਾਂ ਦੇ ਟਾਈਮ ਤੋਂ ਹੈਗਾ ਤੇ ਮੈਂ ਵੀ ਇੱਥੋਂ ਪੜ੍ਹਿਆ ਵਾਂ ਤੇ ਇੱਥੋਂ ਹੀ ਅੱਜ ਰਿਟਾਇਰ ਹੋ ਕੇ ਜਦੋਂ ਮੈਂ
ਸਕੂਲ ਨਾਲ ਰਾਬਤਾ ਕਾਇਮ ਰਹੂਗਾ ਜੀ?
ਬਿਲਕੁਲ ਜੀ, ਕਿਉਂਕਿ ਇਹ ਐਜ਼ ਏ ਟੀਚਰ ਨਹੀਂ, ਇਹ ਐਜ਼ ਏ ਮੇਰੇ ਭੈਣ ਭਰਾ ਹੀ ਨੇ, ਜਿਨ੍ਹਾਂ ਦੇ ਵਿੱਚ ਮੇਰੇ ਨਾਲ ਕਾਫੀ ਜ਼ਿਆਦਾ ਕਲੋਜ਼ਨੈਸ ਹੈ ਇਹਨਾਂ ਦੀ ਤੇ ਇਹ ਮੇਰਾ ਅਟੈਚਮੈਂਟ ਇਹਨਾਂ ਦੇ ਨਾਲ ਰਹੇਗੀ ਹਮੇਸ਼ਾ।
ਜੀ। ਠੀਕ ਹੈ, thank you ਜੀ।
Thank.
ਇਹ ਅੱਜ ਰਿਟਾਇਰਮੈਂਟ ਪਾਰਟੀ ਤੇ ਆਏ ਜੇ ਤੁਹਾਡੇ ਬ੍ਰਦਰ ਨੇ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਤੇ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਭਰਾ ਨੂੰ ਰਿਟਾਇਰਮੈਂਟ ਦੀ ਬਹੁਤ ਬਹੁਤ ਵਧਾਈਆਂ ਦੇਣਾ, ਦਿਲੋਂ ਬਹੁਤ ਬਹੁਤ ਵਧਾਈਆਂ ਦੇਣਾ। ਰਿਟਾਇਰਮੈਂਟ ਇੱਕ ਵਧਾਈ ਨਹੀਂ ਹੈ ਕਿ ਨਵੇਂ ਜੀਵਨ ਦੀ ਨਵੀਂ ਸ਼ੁਰੂਆਤ ਹੈ।
ਜੀ।
ਮੇਰੇ ਮਾਣਯੋਗ ਸ਼੍ਰੀ ਰਜਨੀਸ਼ ਸ਼ਰਮਾ ਜੀ ਇੱਕ ਬਹੁਤ ਹੀ ਸੁਲਝੇ ਇਨਸਾਨ ਨੇ, ਸਮਾਜ ਸੇਵਕ ਵੀ ਹੈ ਤੇ ਨਾਲ ਇਹਨਾਂ ਨੇ ਆਪਣੇ ਕਾਰਜਕਾਲ 'ਚ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਇਆ। ਉਹਨਾਂ ਦੇ ਪੜ੍ਹੇ ਬੱਚੇ ਕਿਸੇ ਨਾ ਕਿਸੇ ਮੁਕਾਮ 'ਚ ਪਹੁੰਚ ਚੁੱਕੇ ਨੇ ਤੇ ਮੈਂ ਸਾਰੇ ਟੀਚਰਸ ਜਾਂ ਸਟਾਫ ਨੂੰ ਇਹੀ ਚਾਹੁੰਦਾ ਕਿ ਇਹਨਾਂ ਕੋਲ ਪ੍ਰੇਰਨਾ ਲੈਣ, ਦੇਖਣ ਇਹਨਾਂ ਨੇ ਆਪਣੇ ਟਾਈਮ 'ਚ ਬੱਚਿਆਂ ਨੂੰ ਕਿਸ ਤਰ੍ਹਾਂ ਪੜ੍ਹਾਇਆ ਤੇ ਬੱਚੇ ਕਿਸ ਤਰ੍ਹਾਂ ਕਿਸ ਬੁਲੰਦੀਆਂ 'ਤੇ ਪਹੁੰਚੇ।
Thank you. School ਤੋਂ ਰਜਨੀਸ਼ ਜੀ ਰਿਟਾਇਰ ਹੋ ਕੇ ਚੱਲੇ ਜੀ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਅੱਜ ਖੁਸ਼ੀ ਵੀ ਬਹੁਤ ਹੈ ਤੇ ਮੈਂ ਭਾਵੁਕ ਵੀ ਬਹੁਤ ਹਾਂ ਕਿ ਰਜਨੀਸ਼ ਸਰ, ਜਿਨ੍ਹਾਂ ਨੇ ਮੇਰੇ ਖਿਆਲ ਨਾਲ ਤੇਈ ਕੁ ਸਾਲ ਪਿਛਲੇ ਇੱਥੇ ਜੌਬ ਕੀਤੀ ਹੈ, ਕਿਸੇ ਨਾਲ ਕੋਈ ਲੜਾਈ ਨਹੀਂ, ਝਗੜਾ ਨਹੀਂ ਔਰ ਡਿਊਟੀਫੁਲੀ ਆਪਣੀ ਜਿਹੜੀ ਸੇਵਾ ਵਾ ਉਹ ਪਰਫਾਰਮ ਕੀਤੀ ਹੈ। ਮੈਂ ਬੜਾ ਫੋਰਚੂਨੇਟ ਹਾਂ, ਮੈਨੂੰ ਅੱਠ ਕੁ ਮਹੀਨੇ ਹੋਏ ਨੇ ਅਜੇ ਇੱਥੇ ਆਏ ਕਿ ਮੈਂ ਇਹਨਾਂ ਦੇ ਨਾਲ ਮਤਲਬ ਸੇਵਾ ਨਿਭਾਈ ਆ ਔਰ ਨਿਭਾ ਰਿਹਾ ਵਾਂ।
ਅਹ ਇਹ ਇੱਕ ਪਾਰਟ ਆਫ ਲਾਈਫ ਹੈ, ਇਹ ਜਿਹੜੀ ਰਿਟਾਇਰਮੈਂਟ ਆ ਸਾਡੀ। ਜਿਸ ਦਿਨ ਅਸੀਂ ਜੌਬ 'ਚ ਆਉਂਦੇ ਹਾਂ, ਉਸ ਦਿਨ ਹੀ ਸਾਡੀ ਰਿਟਾਇਰਮੈਂਟ ਦੀ ਡੇਟ ਨਾਲ ਹੀ ਸਰਵਿਸ ਬੁੱਕ 'ਚ ਲਿਖੀ ਜਾਂਦੀ ਹੈ। ਸੋ ਮੈਂ ਬੜਾ ਖੁਸ਼ ਹਾਂ ਕਿ ਅੱਛੀ ਸਿਹਤ ਦੇ ਨਾਲ, ਅੱਛੇ ਪਰਿਵਾਰ ਦੇ ਵਿੱਚ, ਅੱਛੇ ਸਾਰੇ ਸੰਸਕਾਰਾਂ ਦੇ ਵਿੱਚ ਇਹਨਾਂ ਨੇ ਆਪਣੀ ਜਿਹੜੀ ਹੈ ਸੇਵਾ ਪੂਰੀ ਕੀਤੀ ਹੈ। ਮੈਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ, ਸਾਰਿਆਂ ਨੂੰ ਬੈਸਟ ਵਿਸ਼ਿਜ਼ ਦਿੰਦਾ। ਲੇਕਿਨ ਇਹ ਵਾ ਕਿ ਮੈਂ ਇਹ ਸਮਝਦਾ ਕਿ ਇਹਨਾਂ ਦਾ ਘਾਟਾ ਵਾ ਜਿਹੜਾ ਉਹ ਸ਼ਾਇਦ ਕਿਤੇ ਪੂਰਾ ਹੋਏ, ਕਿਉਂਕਿ ਜਿੰਨੇ ਮਿਲਾਪੜੇ, ਮਿੱਠ ਬੋਲੜੇ ਔਰ ਹਰ ਵੇਲੇ ਹਾਜ਼ਰ, ਚਾਹੇ ਮੈਂ ਰਾਤੀ ਆਵਾਜ਼ ਮਾਰੀ ਹੈ, ਚਾਹੇ ਮੈਂ ਦਿਨੇ ਆਵਾਜ਼ ਮਾਰੀ ਹੈ, ਕਿਉਂਕਿ ਸਕੂਲ ਬਹੁਤ ਵੱਡਾ, ਸੌ ਕੰਮ ਨੇ, ਛੱਤੀ, ਸੈਂਤੀ, ਪੰਜਾਹ ਮੋਡਿਊਲ ਨੇ, ਔਰ ਜਿੱਥੇ ਵੀ ਮੈਨੂੰ ਇਹਨਾਂ ਦੀ ਜ਼ਰੂਰਤ ਪਈ, ਇਹਨਾਂ ਨੇ ਕਦੀ ਨਾ ਨਹੀਂ ਕੀਤੀ। ਇਹ ਇਹਨਾਂ ਦੀ ਪਿੱਠ ਵੀ ਸੁਣੇਗੀ ਤੇ ਮੈਂ ਗੱਲ ਇਹੋ ਹੀ ਕਰਾਂਗਾ ਕਿ ਇਹਨਾਂ ਨੇ ਕਦੀ ਵੀ, ਹੁਣ ਵੀ ਮੈਂ ਇਹੋ ਹੀ ਕਹਾਂਗਾ ਕਿ ਬਤੌਰ ਮੈਨੂੰ ਛੋਟਾ ਭਰਾ ਸਮਝਦੇ ਹੋਏ, ਗਾਹੇ ਬਗਾਹੇ, ਅਸੀਂ ਗਾਹੇ ਬਗਾਹੇ ਵੀ ਨਹੀਂ ਕਹਾਂਗੇ, ਅਸੀਂ ਕਹਾਂਗੇ ਡੇਲੀ ਭਾਵੇਂ ਆਓ ਔਰ ਆ ਕੇ ਸਾਡੇ ਨਾਲ ਚਾਹ ਦਾ ਕੱਪ ਸ਼ੇਅਰ ਕਰੋ। ਮੈਨੂੰ ਪਤਾ ਵਾ ਇਹਨਾਂ ਨਾਲ ਮੇਰਾ ਪ੍ਰੋਮਿਸ ਹੋਇਆ ਦਾ ਕਿ ਮੈਂ ਡੇਲੀ ਆਵਾਂ ਕਰਾਂਗਾ। ਕੁਛ ਬੰਦੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀ ਪ੍ਰੈਜ਼ੈਂਸ ਹੈ ਜਿਹੜੀ ਉਹ ਹਮੇਸ਼ਾ ਚਾਹੀਦੀ ਹੁੰਦੀ ਆ। ਮੈਂ ਸਮਝਦਾ ਕਿ ਇਹਨਾਂ ਦੀ ਜਿਹੜੀ ਪ੍ਰੈਜ਼ੈਂਸ ਹੈ, ਮੈਨੂੰ ਗਾਈਡ ਕਰਨ ਦੇ ਲਈ ਬੜੀ ਸਹਾਈ ਹੋਏਗੀ ਇਨ ਫਿਊਚਰ। ਔਰ ਇਹ ਮੇਰੇ ਵੱਡੇ ਭਰਾ ਨੇ, ਇਹਨਾਂ ਦਾ ਜਿਹੜਾ ਸਫ਼ਰ ਰਿਹਾ ਇੱਥੋਂ ਦਾ ਬੜਾ ਅੱਛਾ ਰਿਹਾ। ਬੇਦਾਗ ਸੇਵਾ ਔਰ ਸੇਵਾ ਭਾਵਨਾ ਦੇ ਨਾਲ ਹਰ ਪ੍ਰਕਾਰ ਦੇ ਨਾਲ ਇਹਨਾਂ ਨੇ ਸਕੂਲ ਦੀ ਬੜੀ ਸੇਵਾ ਕੀਤੀ ਹੈ। ਹੁਣ ਵੀ ਮੈਨੂੰ ਪਤਾ ਵਾ, ਮੈਨੂੰ ਪੱਕਾ ਕਨਵਿਕਸ਼ਨ ਹੈ ਕਿ ਇਹਨਾਂ ਨੂੰ ਮੈਂ ਜਿੱਦਣ ਆਵਾਜ਼ ਮਾਰਨੀ ਹੈ, ਉਹਨਾਂ ਨੇ ਦੌੜੇ ਹੀ ਚਲੇ ਜਾਣਾ। ਦੋ ਮਿੰਟ ਦੀ ਕਾਲ 'ਤੇ ਆਉਂਦੇ ਨੇ, ਇਹ ਨਹੀਂ ਕਿ ਦਸ ਮਿੰਟ ਆਇਆ ਜੀ, ਆਇਆ ਨਹੀਂ ਜਾਂ ਜਿੱਦਾਂ ਮਰਜ਼ੀ ਆ। ਇਹਨਾਂ ਵਰਗਾ ਬੰਦਾ ਨਾ ਪੈਦਾ ਹੋਇਆ, ਨਾ ਹੀ ਸ਼ਾਇਦ ਹੋਏਗਾ। ਨੋ ਡਾਊਟ ਇੱਥੇ ਸਾਡਾ ਸਾਰਾ ਸਟਾਫ ਬੜਾ ਕੋਆਪਰੇਟਿਵ ਆ ਔਰ ਹਰ ਬੰਦਾ ਜਿਹਨੂੰ ਮੈਂ ਜਿਹੜਾ ਕੰਮ ਦੇ ਦਿਆਂ, ਉਹਨੇ ਨਾ ਕਦੀ ਨਹੀਂ ਕੀਤੀ। ਲੇਕਿਨ ਇਹਨਾਂ ਸ਼ਾਇਦ ਇਹਨਾਂ ਦੀ ਬਦੌਲਤ ਹੀ ਆ ਕਿ ਜੇ ਐਡਾ ਸੀਨੀਅਰ ਬੰਦਾ ਯੈਸ ਕਰਦਾ ਵਾ ਤੇ ਕੋਈ ਵੀ ਨਹੀਂ ਨਾ ਕਰਦਾ। ਸੋ ਮੈਂ ਬੜਾ ਬਲੈਸਡ ਹਾਂ ਔਰ ਬੜਾ ਫੋਰਚੂਨੇਟ ਹਾਂ ਕਿ ਇਹਨਾਂ ਦੇ ਨਾਲ ਮੈਨੂੰ ਸਮਾਂ ਸੇਵਾ ਕਰਨ ਦਾ ਕਾਫੀ ਸਮਾਂ ਤੇ ਨਹੀਂ, ਥੋੜ੍ਹਾ ਜਿਹਾ ਸਮਾਂ ਜਿੰਨਾ ਮਿਲਿਆ, ਮੈਂ ਇਹਨਾਂ ਕੋਲੋਂ ਬਹੁਤ ਕੁਝ ਸਿੱਖਿਆ ਔਰ ਉਮੀਦ ਕਰਾਂਗਾ ਕਿ ਸਰ ਦਾ ਆਸ਼ੀਰਵਾਦ ਸਾਡੇ ਵਿੱਚ ਰਹੇ, ਇਹ ਆਉਂਦੇ ਰਹਿਣ। ਇਹਨਾਂ ਨੂੰ ਕਦੀ ਅਸੀਂ ਇਹ ਨਾ ਕਹਿਣਗੇ ਕਿ ਸਾਨੂੰ ਮਾਣ ਨਹੀਂ ਹੈਗਾ, ਇਹਨਾਂ ਦਾ ਸਦਾ ਮਾਨ ਸਨਮਾਨ ਬਰਕਰਾਰ ਰਹੇਗਾ ਇੱਥੇ।
ਠੀਕ, ਸਮਾਂ ਦੇਣ ਲਈ ਧੰਨਵਾਦ।
Thank you.
Parwal ਸਾਹਿਬ, ਅੱਜ ਰਜਨੀਸ਼ ਜੀ ਰਿਟਾਇਰ ਹੋ ਕੇ ਇਸ ਸਕੂਲ ਤੋਂ ਚੱਲੇ ਨੇ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਹਾਂ, ਰਜਨੀਸ਼ ਕੁਮਾਰ ਜੀ ਮੇਰੇ ਬੜੇ ਹੀ ਨਿੱਘੇ ਮਿੱਤਰ, ਜਿਨ੍ਹਾਂ ਨੇ ਲੰਬਾ ਸਮਾਂ ਇਸ ਸਕੂਲ ਨੂੰ ਸੇਵਾਵਾਂ ਦਿੱਤੀਆਂ ਨੇ, ਸਿੱਖਿਆ ਵਿਭਾਗ ਨੂੰ ਸੇਵਾਵਾਂ ਦਿੱਤੀਆਂ ਨੇ। ਇਸ ਤਰ੍ਹਾਂ ਦੇ ਜਦੋਂ ਸਾਥੀ ਦਾ ਸਾਥ ਜਿਹੜਾ ਵਾ, ਦੇਖੋ ਡੇਲੀ ਜਦੋਂ ਸਕੂਲ ਦੇ ਵਿੱਚ ਆਪਾਂ ਆਉਂਦੇ ਹਾਂ, ਡੇਲੀ ਮਿਲਦੇ ਹਾਂ ਇੱਕ ਦੂਜੇ ਨਾਲ, ਪਰਿਵਾਰਕ ਸਾਂਝ, ਤੁਹਾਡੇ ਦੁੱਖ ਸੁੱਖ ਦੀ ਸਾਂਝ, ਤੁਹਾਡੇ ਵਿਸ਼ਾਵਾਰ ਜਿਹੜੇ ਸਾਡੇ ਕੋਲ ਸਾਨੂੰ ਕਈ ਵਾਰੀ ਮੁਸ਼ਕਲਾਂ ਆਉਂਦੀਆਂ ਉਹਨਾਂ ਦੀ ਸਾਂਝ। ਸੋ ਇੱਕ ਪਾਸੇ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਸਹੀ ਸਲਾਮਤ ਨੌਕਰੀ ਕਰਕੇ ਜਿਹੜਾ ਰਿਟਾਇਰ ਹੋਣਾ ਇੱਕ ਬੜੀ ਫਖਰ ਵਾਲੀ ਗੱਲ ਆ, ਮਾਣ ਵਾਲੀ ਗੱਲ ਆ। ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਹੈਲਥ, ਪਰਿਵਾਰਕ ਜਿਹੜਾ ਵਾ ਸੁੱਖ ਵਾਲਾ ਮਾਹੌਲ ਜਿਹੜਾ ਵਾ ਇਹਨਾਂ ਨੂੰ ਜਿਹੜਾ ਵਾ ਮਿਲੇ ਅਤੇ ਇਹ ਅੱਗੇ ਨਾਲੋਂ ਵੀ ਜਿਹੜਾ ਹੈਗਾ ਵਾ ਵਧੀਆ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਜਿਹੜਾ ਹੈਗਾ ਵਾ ਸਕੂਲ ਜਿਹੜਾ ਵਾ ਜਦੋਂ ਮਰਜ਼ੀ ਲੋਕਲ ਸਕੂਲ ਆ, ਜਦੋਂ ਮਰਜ਼ੀ ਇਹਨਾਂ ਦਾ welcome ਆ। ਸੋ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਪਰਮਾਤਮਾ ਇਹਨਾਂ ਨੂੰ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਲੰਬੀ ਉਮਰ ਜਿਹੜਾ ਵਾ ਉਹ ਬਖਸ਼ੇ।
ਧੰਨਵਾਦ।